ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰ ਸਿੰਘ ਸੋਨ। ਦੋਸਤੋ, ਬੀਤੇ ਦਿਨੀ ਇੱਕ ਖੁਸ਼ਖਬਰੀ ਆਈ ਸੀ ਕੇਂਦਰ ਸਰਕਾਰ ਵੱਲੋਂ ਕਿ ਨਨਕਾਣਾ ਸਾਹਿਬ ਜਾਂ ਫਿਰ ਉਹ ਗੁਰੂ ਧਾਮ ਜਿਹੜੇ ਪੰਥ ਤੋਂ ਵਿਛੋੜੇ ਗਏ ਨੇ, ਜਿਹੜੇ ਪਾਕਿਸਤਾਨ ਦੇ ਵਿੱਚ ਨੇ, ਜਿਨ੍ਹਾਂ ਤੇ ਪਾਬੰਦੀ ਲਗਾਈ ਗਈ ਸੀ ਕਿ ਅਸੀਂ ਉਧਰ ਨਹੀਂ ਜਾ ਸਕਦੇ, ਕੇਂਦਰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਸੀ। ਪਰ ਹੁਣ ਇਸ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਦੋਸਤੋ, ਕਿਉਂਕਿ ਕੇਂਦਰ ਸਰਕਾਰ ਨੇ ਮਨਜ਼ੂਰੀ ਜ਼ਰੂਰ ਦੇ ਦਿੱਤੀ ਹੈ ਪਰ ਸ਼ਰਤਾਂ ਦੇ ਉੱਤੇ ਦਿੱਤੀ ਹੈ, ਕੁਝ ਸ਼ਰਤਾਂ ਲਗਾ ਦਿੱਤੀਆਂ ਨੇ। ਉਹ ਸ਼ਰਤਾਂ ਦਾ ਜਿਹੜਾ ਮਾਪਦੰਡ ਆ, ਉਸ ਨੂੰ ਜਿਹੜਾ ਵਿਅਕਤੀ, ਜਿਹੜਾ ਗੁਰਸਿੱਖ ਸਿੱਖ ਜਿਹੜੇ ਪਾਕਿਸਤਾਨ ਜਾਣਾ ਚਾਹੁੰਦੇ ਨੇ, ਭਾਵੇਂ ਕੋਈ ਵੀ ਹੈ, ਉਹ ਮਾਪਦੰਡ ਜਿਹੜੇ ਨੇ ਉਹ ਪੂਰੇ ਕਰਦੇ ਨੇ, ਉਹ ਸ਼ਰਤਾਂ ਜਿਹਨਾਂ ਦੇ ਉੱਤੇ ਲਾਗੂ ਹੋਣਗੀਆਂ, ਸ਼ਰਤਾਂ ਨੂੰ ਨਿਭਾਉਣਗੇ, ਉਹੀ ਪਾਕਿਸਤਾਨ ਜਾ ਸਕਣਗੇ। ਪਹਿਲਾਂ ਕੀ ਹੁੰਦਾ ਸੀ, ਅਸੀਂ ਸਿਰਫ ਵੀਜ਼ਾ ਲਵਾਉਂਦੇ ਸੀ ਤੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਅਸੀਂ ਇੱਕ ਜਥਾ ਜਿਹੜਾ ਐਸਜੀਪੀਸੀ ਦੇ ਵੱਲੋਂ ਭੇਜਿਆ ਜਾਂਦਾ ਜਾਂ ਫਿਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਇੱਕ ਜਥਾ ਜਿਹੜਾ ਉਹ ਪਾਕਿਸਤਾਨ ਭੇਜਿਆ ਜਾਂਦਾ ਹੈ, ਵੀਜ਼ੇ ਲੱਗਦੇ ਨੇ ਅਤੇ ਅਸੀਂ ਨਾਰਮਲ ਤਰੀਕੇ ਦੇ ਨਾਲ ਜਿਹੜਾ ਪਾਕਿਸਤਾਨ ਜਾਂਦੇ ਆ ਅਤੇ ਉੱਥੇ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਵੇਲੇ ਜਾਂ ਫਿਰ ਅਜਿਹੇ ਕੁਝ ਪ੍ਰੋਗਰਾਮ ਹੁੰਦੇ ਨੇ ਪਾਕਿਸਤਾਨ ਦੇ ਵਿੱਚ, ਜਦੋਂ ਇੱਥੋਂ ਜਥੇ ਯਾਨੀ ਕਿ ਭਾਰਤ ਦੇ ਵਿੱਚੋਂ ਜਥੇ ਪਾਕਿਸਤਾਨ ਜਾਂਦੇ ਸੀ। ਪਰ ਇਸ ਵਾਰ ਪਾਬੰਦੀ ਲਗਾ ਦਿੱਤੀ ਗਈ ਸੀ, ਪਰ ਐਸਜੀਪੀਸੀ ਨੇ ਦਖਲ ਦਿੱਤਾ ਤੇ ਤਮਾਮ ਸਿੱਖ ਜਥੇਬੰਦੀਆਂ ਦੇ ਦਖਲ ਤੋਂ ਬਾਅਦ ਜਿਹੜਾ ਕੇਂਦਰ ਸਰਕਾਰ ਨੇ ਮਨਜ਼ੂਰੀ ਜ਼ਰੂਰ ਦੇ ਦਿੱਤੀ ਕਿ ਭਾਈ ਚਲੋ ਠੀਕ ਹੈ, ਬਲੈਕ ਆਊਟ ਹੋਇਆ, ਲੜਾਈ ਲੱਗੀ, ਆਪਰੇਸ਼ਨ ਸਿੰਦੂਰ ਚੱਲਿਆ, ਉਸ ਕਰਕੇ ਜੋ ਪਾਬੰਦੀ ਲਗਾਈ ਗਈ ਸੀ ਕਿ ਅਸੀਂ ਹੁਣ ਪਾਕਿਸਤਾਨ ਨਹੀਂ ਜਾ ਸਕਦੇ, ਉਸ ਤੋਂ ਪਾਬੰਦੀ ਜ਼ਰੂਰ ਹਟਾ ਦਿੱਤੀ ਗਈ ਹੈ। ਪਰ ਹੁਣ ਕੁਝ ਸ਼ਰਤਾਂ ਜਿਹੜੀਆਂ ਨੇ ਉਹ ਰੱਖ ਦਿੱਤੀਆਂ ਨੇ। ਦੋਸਤੋ, ਉਹ ਸ਼ਰਤਾਂ ਕੀ ਕੀ ਨੇ? ਜੇਕਰ ਤੁਸੀਂ ਪਾਕਿਸਤਾਨ ਜਾਣਾ ਚਾਹੁੰਦੇ ਹੋ, ਗੁਰੂ ਧਾਮਾਂ ਦੇ ਦਰਸ਼ਨ ਕਰਨੇ ਚਾਹੁੰਦੇ ਹੋ, ਤਾਂ ਉਹ ਸ਼ਰਤਾਂ ਜਿਹੜੀਆਂ ਨੇ ਉਹ ਜ਼ਰੂਰ ਸੁਣ ਲਓ। ਤੇ ਜੇ ਤੁਹਾਡਾ ਕੋਈ ਸਾਕ ਸੰਬੰਧੀ, ਰਿਸ਼ਤੇਦਾਰ, ਮਿੱਤਰ ਵੀ ਜਿਹੜਾ ਪਾਕਿਸਤਾਨ ਜਾਣ ਬਾਰੇ ਸੋਚ ਰਿਹਾ, ਉਹਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਹਨਾਂ ਸ਼ਰਤਾਂ ਬਾਰੇ ਪੜ੍ਹ ਲਵੇ, ਸੁਣ ਲਵੇ, ਤਾਂ ਅੱਗੇ ਜਾ ਕੇ ਵੀਜ਼ਾ ਜਿਹੜਾ ਅਪਲਾਈ ਕਰੇ। ਦੋਸਤੋ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਾਗਮਾਂ ਤੋਂ ਪਹਿਲਾਂ ਸ਼ਰਧਾਲੂਆਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਜ਼ਰੂਰ ਆਈ ਸੀ ਕਿ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂਆਂ ਦੇ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਇਤਿਹਾਸਿਕ ਮੌਕਾ ਜਿਹੜਾ ਹੈ ਪੰਜ ਨਵੰਬਰ ਨੂੰ ਸਾਹਮਣੇ ਆਵੇਗਾ, ਯਾਨੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਪਾਕਿਸਤਾਨ ਜਾਣ ਵਾਲੀ ਸੰਗਤ ਜਿਹੜੀ ਹੈ ਉਹ ਨਨਕਾਣਾ ਸਾਹਿਬ ਜਾ ਸਕੇਗੀ। ਸ਼ਰਧਾਲੂ ਹੁਣ ਗੁਰਦੁਆਰਿਆਂ ਦੇ ਵਿੱਚ ਮੱਥਾ ਟੇਕਣ ਦੇ ਲਈ ਪਾਕਿਸਤਾਨ ਜਿਹੜਾ ਉਹ ਜਾ ਸਕਣਗੇ, ਮਨਜ਼ੂਰੀ ਜ਼ਰੂਰ ਮਿਲ ਗਈ ਹੈ। ਪਰ ਜਾਣਕਾਰੀ ਦੇ ਅਨੁਸਾਰ ਇਹ ਪ੍ਰਵਾਨਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਵੱਲੋਂ ਉਠਾਈ ਗਈ ਮੰਗ ਦੇ ਜਵਾਬ ਦੇ ਵਿੱਚ ਜ਼ਰੂਰ ਦਿੱਤੀ ਗਈ। ਸ਼੍ਰੋਮਣੀ ਕਮੇਟੀ ਨੇ ਸਰਹੱਦ ਪਾਰ ਧਾਰਮਿਕ ਸਥਾਨਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਸ਼ਰਧਾਲੂਆਂ ਲਈ ਪ੍ਰਵਾਨਗੀ ਦੀ ਮੰਗ ਕੀਤੀ ਸੀ।
ਪਰ ਪ੍ਰਵਾਨਗੀ ਦੇ ਦਿੱਤੀ ਹੈ ਗ੍ਰਹਿ ਮੰਤਰਾਲੇ ਨੇ, ਪਰ ਯਾਤਰਾ ਦੇ ਲਈ ਮਨਜ਼ੂਰੀ ਸਖਤ ਸ਼ਰਤਾਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਨੇ। ਪਹਿਲੀ ਸ਼ਰਤ ਕੀ ਹੈ ਕਿ ਰਾਜ ਸਰਕਾਰਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰਤ ਖੇਤਰ ਦੇ ਅੰਦਰ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਰਾਹੀਂ ਸਪਾਂਸਰ ਕੀਤੇ ਗਏ ਸਹੀ ਢੰਗ ਦੇ ਨਾਲ ਭਰੇ ਹੋਏ ਅਰਜ਼ੀਆਂ ਨੂੰ ਹੀ ਸਵੀਕਾਰ ਕਰੇਗੀ। ਯਾਨੀ ਕਿ ਜੋ ਰਾਜ ਸਰਕਾਰ ਕਿਹੜੀ ਹੁੰਦੀ ਹੈ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜੇ ਹੁੰਦੇ ਨੇ, ਜਿਵੇਂ ਚੰਡੀਗੜ੍ਹ ਹੈ, ਠੀਕ ਹੈ ਨਾ, ਉੱਥੋਂ ਦੇ ਜਿਹੜੇ ਲੋਕ ਨੇ ਉਹ ਆਪਣੇ ਅਧਿਕਾਰਤ ਖੇਤਰ ਦੇ ਅੰਦਰ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨ, ਯਾਨੀ ਕਿ ਜਿਵੇਂ ਅਸੀਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਕੌਣ ਹੈ, ਐਸਜੀਪੀਸੀ। ਇਸੇ ਤਰੀਕੇ ਦੇ ਨਾਲ ਜੇ ਦਿੱਲੀ ਦੀ ਆਪਾਂ ਗੱਲ ਕਰੀਏ, ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਸੰਗਠਨਾਂ ਰਾਹੀਂ ਜੋ ਸਪਾਂਸਰ ਕੀਤੇ ਗਏ ਸਹੀ ਢੰਗ ਦੇ ਨਾਲ ਭਰੀਆਂ ਹੋਈਆਂ ਅਰਜ਼ੀਆਂ ਨੇ ਉਹਨਾਂ ਨੂੰ ਹੀ ਸਵੀਕਾਰਿਆ ਜਾਵੇਗਾ। ਕੋਈ ਆਪਣੇ ਤੌਰ ਦੇ ਉੱਤੇ ਜੇ ਮੰਨ ਲਓ ਕਿ ਮੈਂ ਨਾ ਐਸਜੀਪੀਸੀ ਦੇ ਥਰੂ ਜਾਣਾ ਚਾਹੁੰਦਾ, ਨਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਥਰੂ ਜਾਣਾ ਚਾਹੁੰਦਾ, ਮੈਂ ਸਿੱਧਾ ਅਪਲਾਈ ਕਰਾਂ ਤਾਂ ਉਹ ਮਨਜ਼ੂਰ ਨਹੀਂ ਹੋਊਗਾ। ਹੁਣ ਦੂਜੀ ਸ਼ਰਤ ਕੀ ਰੱਖਤੀ ਕਿ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀਆਈਡੀ ਅਤੇ ਖੂਫੀਆ ਏਜੰਸੀਆਂ ਰਾਹੀਂ ਪੂਰੀ ਜਾਂਚ ਕੀਤੀ ਜਾਊਗੀ। ਇਸ ਤੋਂ ਪਹਿਲਾਂ ਕਿ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਇਹ ਸਾਰਾ ਡਾਟਾ ਵੀ ਭੇਜਿਆ ਜਾਵੇਗਾ। ਯਾਨੀ ਕਿ ਜੇ ਤੁਸੀਂ ਅਪਲਾਈ ਕਰਦੇ ਆ ਤਾਂ ਏਜੰਸੀਆਂ ਦੇ ਨਾਲ ਸਲਾਹ ਮਸ਼ਵਰਾ ਹੋਊਗਾ। ਪੰਜਾਬ ਪੁਲਿਸ, ਜੇ ਤੁਸੀਂ ਪੰਜਾਬ ਵਾਸੀ ਹੋ ਤਾਂ ਪੰਜਾਬ ਪੁਲਿਸ ਜਿਹੜੀ ਹੈ ਇਹਦੇ ਵਿੱਚ ਦਖਲ ਦੇਊਗੀ। ਇਸ ਤੋਂ ਇਲਾਵਾ ਸੀਆਈਡੀ ਅਤੇ ਖੂਫੀਆ ਏਜੰਸੀਆਂ ਰਾਹੀਂ ਤੁਹਾਡੀ ਪੂਰੀ ਜਾਂਚ ਹੋਊਗੀ ਅਤੇ ਉਹ ਤੋਂ ਪਹਿਲਾਂ ਜਿਹੜੀਆਂ ਤੁਹਾਡੀਆਂ ਅਰਜ਼ੀਆਂ ਨੇ ਉਹ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜੀਆਂ ਜਾਣਗੀਆਂ। ਤੀਜੀ ਸ਼ਰਤ ਕੀ ਹੈ? ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਰਾਹੀਂ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਰਾਹੀਂ ਵੀਜ਼ਾ ਜਾਰੀ ਕੀਤਾ ਗਿਆ ਹੈ, ਉਹਨਾਂ ਨੂੰ ਨਾਮਜ਼ਦ ਸਿੱਖ ਜਥੇ ਦੇ ਮੈਂਬਰ ਵਜੋਂ ਆਈਸੀਪੀ ਅਟਾਰੀ ਸਰਹੱਦ ਰਾਹੀਂ ਯਾਤਰਾ ਕਰਨ ਦੀ ਇਜਾਜ਼ਤ ਹੋਵੇਗੀ। ਯਾਨੀ ਕਿ ਉਹ ਲੋਕ ਜਿਨ੍ਹਾਂ ਨੂੰ ਐਸਜੀਪੀਸੀ ਦੇ ਵੱਲੋਂ ਜਾਂ ਫਿਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਂ ਉਹ ਧਾਰਮਿਕ ਸੰਗਠਨ ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਵੀਜ਼ਾ ਅਪਲਾਈ ਕਰਨ ਵਾਸਤੇ ਕਿਹਾ ਗਿਆ ਸੀ, ਉਹਨਾਂ ਨੂੰ ਜਿਹੜਾ ਆ ਅਟਾਰੀ ਸਰਹੱਦ ਰਾਹੀਂ ਯਾਤਰਾ ਕਰਨ ਦੀ ਇਜਾਜ਼ਤ ਹੋਊਗੀ। ਚੌਥੀ ਸ਼ਰਤ ਕੀ ਲਾਤੀ ਕਿ ਯਾਤਰਾ ਦੀ ਸਖਤੀ ਦੇ ਨਾਲ ਸਿਰਫ ਐਮਐਚਏ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਹੁਣ ਚੌਥੀ ਸ਼ਰਤ ਕੀ ਰੱਖਤੀ ਕਿ ਯਾਤਰਾ ਦੀ ਸਖਤੀ ਦੇ ਨਾਲ ਸਿਰਫ ਐਮ ਐਚ ਏ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਉੱਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਤਾਂ ਦੋਸਤੋ, ਜੇ ਸਿੱਧੇ ਸਿੱਧੇ ਤੌਰ ਤੇ ਆਪਾਂ ਦੇਖੀਏ ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਐਸਜੀਪੀਸੀ ਜਾਂ ਫਿਰ ਕਿਸੇ ਹੋਰ ਸਿੱਖ ਸੰਗਠਨ ਜਿਹੜੇ ਆਪਣੇ ਜਥੇ ਪਾਕਿਸਤਾਨ ਭੇਜਦੇ ਨੇ, ਉਹਨਾਂ ਦੇ ਥਰੂ ਹੀ ਜਿਹੜਾ ਉਹ ਮਨਜ਼ੂਰੀ ਮਿਲ ਸਕਦੀ ਹੈ ਤੁਹਾਨੂੰ ਜਾਣ ਦੀ। ਜੇ ਤੁਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰੋਗੇ ਕਿ ਮੈਂ ਪਾਕਿਸਤਾਨ ਜਾਣਾ ਚਾਹੁੰਦਾ ਤੇ ਵੀਜ਼ਾ ਲਗਵਾ ਲਵਾਂ, ਜਿੱਦਾਂ ਆਪਾਂ ਕੈਨੇਡਾ ਜਾਣ ਵਾਸਤੇ ਜਾਂ ਅਮਰੀਕਾ ਜਾਣ ਵਾਸਤੇ ਵੀਜ਼ਾ ਲਵਾਉਂਦੇ, ਉਸੇ ਤਰੀਕੇ ਜੇ ਆਪਾਂ ਪਾਕਿਸਤਾਨ ਵਾਸਤੇ ਵੀਜ਼ਾ ਲਵਾਉਣਾ ਤਾਂ ਉਹ ਤੁਹਾਨੂੰ ਹਰਗਿਜ਼ ਨਹੀਂ ਮਿਲਣ ਮਿਲ ਸਕਦਾ। ਸੋ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਜਿਹੜੇ ਵੀ ਪਾਕਿਸਤਾਨ ਜਾਣਾ ਚਾਹੁੰਦੇ ਨੇ ਉਹਨਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।